ਦੋਸਤੋ, ਜੇਕਰ ਤੁਹਾਡਾ ਥੋੜਾ ਜਿਹਾ ਵੀ ਮਨ ਬਣਿਆ ਹੋਇਆ ਨਸ਼ਾ ਛੱਡਣ ਦਾ, ਤਾਂ ਅੱਜ ਦੀ ਵੀਡੀਓ ਦੇਖਣ ਤੋਂ ਬਾਅਦ ਤੁਸੀਂ ਇਹਨਾਂ ਤਰੀਕਿਆਂ ਦੇ ਨਾਲ, ਜਿਹੜੇ ਮੈਂ ਤੁਹਾਨੂੰ ਘਰੇਲੂ ਨੁਸਖੇ ਜਾਂ ਤੁਹਾਨੂੰ ਪਰਹੇਜ਼ ਜਾਂ ਫਿਰ ਤੁਹਾਨੂੰ ਟੈਸਟ ਦੱਸਾਂਗਾ, ਤੁਸੀਂ ਉਸ ਦੇ ਨਾਲ ਨਸ਼ੇ ਵਿੱਚੋਂ ਨਿਕਲ ਸਕਦੇ। ਨਸ਼ਾ ਛੱਡਣ ਤੋਂ ਬਾਅਦ ਜੇਕਰ ਤੁਹਾਨੂੰ ਲੂਜ਼ ਮੋਸ਼ਨ ਦੀ, ਬਾਰ-ਬਾਰ ਟਾਇਲਟ ਦੀ ਸਮੱਸਿਆ ਆ ਰਹੀ ਹੈ, ਤੁਹਾਨੂੰ ਇੱਕਦਮ ਕਾਹਲੀ 'ਚ ਟਾਇਲਟ ਜਾਣਾ ਪੈਂਦਾ ਹੈ, ਇਸ ਦੇ ਲਈ ਤੁਸੀਂ ਕੂੜਾ ਸੱਕ ਦਹੀਂ ਦੇ ਵਿੱਚ ਮਿਕਸ ਕਰਕੇ ਖਾ ਸਕਦੇ ਹੋ। ਉਸ ਦੇ ਨਾਲ ਤੁਹਾਡੀ ਇਹ ਵਾਲੀ ਸਮੱਸਿਆ ਠੀਕ ਹੋ ਜਾਏਗੀ। ਫਿਰ ਵੀ ਜੇਕਰ ਕੋਈ ਦਿੱਕਤ ਪਰੇਸ਼ਾਨੀ ਆ ਰਹੀ ਹੈ, ਕਈ ਵਾਰੀ ਨਸ਼ਾ ਛੱਡਣ ਤੋਂ ਬਾਅਦ ਮੂੰਹ ਚੋਂ ਪਾਣੀ, ਛਿੱਕਾਂ, ਜ਼ੁਕਾਮ ਐਦਾਂ ਦੀ ਸਮੱਸਿਆ ਆ ਜਾਂਦੀ ਹੈ, ਇਹਦਾ ਵੀ ਤੁਸੀਂ ਇਸ ਤਰੀਕੇ ਨਾਲ ਹੱਲ ਕਰ ਸਕਦੇ ਹੋ। ਜੇਕਰ ਨਸ਼ਾ ਛੱਡਣ ਤੋਂ ਬਾਅਦ ਤੁਹਾਨੂੰ ਛਿੱਕਾਂ, ਜ਼ੁਕਾਮ, ਲੱਤਾਂ 'ਚ ਦਰਦ, ਪਿੰਜਣੀਆਂ 'ਚ ਦਰਦ ਜਾਂ ਤੁਹਾਨੂੰ ਘਬਰਾਹਟ ਫੀਲ ਹੋ ਰਹੀ ਹੈ, ਤਾਂ ਇਸ ਦੇ ਲਈ ਤੁਸੀਂ ਦੋਸਤੋ, ਜੇਕਰ ਤੁਸੀਂ ਨਸ਼ਾ ਛੱਡਣਾ ਚਾਹੁੰਦੇ ਹੋ ਤਾਂ ਅੱਜ ਦੀ ਵੀਡੀਓ ਤੁਹਾਡੇ ਲਈ ਹੈ। ਬਿਨਾਂ ਕਿਸੇ ਦਵਾਈ ਤੋਂ ਤੁਸੀਂ ਨਸ਼ਾ ਛੱਡ ਸਕਦੇ ਹੋ। ਬਸ ਇੱਕ ਕੰਮ ਕਰ ਲਿਓ ਕਿ ਮਨ ਬਣਾ ਲਿਓ, ਮਨ ਬਣਾ ਲਿਓ ਤੇ ਬਾਕੀ ਅੱਜ ਦੇ ਘਰੇਲੂ ਨੁਸਖਿਆਂ ਦਾ ਕਮਾਲ ਦੇਖਿਓ। ਫਿਰ ਤੁਸੀਂ ਨਸ਼ਾ ਬਿਨਾਂ ਕਿਸੇ ਸੈਂਟਰ 'ਤੇ ਜਾਏ ਤੋਂ, ਬਿਨਾਂ ਕਿਸੇ ਦਵਾਈ ਖਾਧੇ ਤੋਂ ਛੱਡ ਸਕਦੇ ਹੋ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ds talania YouTube channel ਤੇ ਮੈਂ ਹਾਂ ਵੈਦ ਧਰਮਿੰਦਰ ਸਿੰਘ, ਪਿੰਡ ਤਲਾਣੀਆਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ। ਅੱਜ ਦੀ ਵੀਡੀਓ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਨਸ਼ੇ ਬਾਰੇ ਹੈ। ਜੇਕਰ ਤੁਹਾਡੇ ਮਨ 'ਚ ਥੋੜੀ ਜਿਹੀ ਇੱਛਾ ਹੈਗੀ ਹੈ ਨਸ਼ਾ ਛੱਡਣ ਦੀ, ਤਾਂ ਤੁਸੀਂ ਅੱਜ ਦੀ ਵੀਡੀਓ ਦੇ ਜ਼ਰੀਏ ਬਿਲਕੁਲ ਆਸਾਨੀ ਨਾਲ, ਸੌਖੇ ਤਰੀਕੇ ਨਾਲ, ਘਰੇਲੂ ਨੁਸਖਿਆਂ ਨਾਲ ਨਸ਼ਾ ਛੱਡ ਸਕਦੇ ਹੋ। ਥੋੜੇ ਦਿਨ, 3 ਤੋਂ 4 ਦਿਨ ਦੀ ਪਰੇਸ਼ਾਨੀ ਜ਼ਰੂਰ ਆ ਸਕਦੀ ਹੈ, ਪਰ ਜੇਕਰ ਤੁਸੀਂ ਹਿੰਮਤ ਕਰੋਗੇ ਤੁਹਾਨੂੰ ਉਹ ਪਰੇਸ਼ਾਨੀ ਵੀ ਨਹੀਂ ਆਵੇਗੀ। ਸੋ ਵੀਡੀਓ ਵੱਲ ਨੂੰ ਵਧੀਏ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਿਆਂ ਜੀ ਕਿ ਜੇਕਰ ਤੁਸੀਂ ਕਿਸੇ ਬਿਮਾਰੀ ਤੋਂ ਪੀੜਤ ਹੋ, ਤੁਹਾਡੀ ਕੋਈ ਸਮੱਸਿਆ ਨਹੀਂ ਠੀਕ ਹੋ ਰਹੀ, ਜਾਂ ਫਿਰ ਤੁਸੀਂ ਨਸ਼ੇ ਛੱਡਣ ਸੰਬੰਧੀ ਹੋਰ ਜਾਣਕਾਰੀ ਲੈਣੀ ਹੈ, ਤਾਂ ਤੁਸੀਂ ਸਾਡੇ ਕੋਲ ਵਿਜ਼ਿਟ ਕਰ ਸਕਦੇ ਹੋ ਜੀ, ਪੁਰਾਣਾ ਬੱਸ ਸਟੈਂਡ ਨੇੜੇ Teja Singh petrol pump, GT road, Sirhind. ਵੀਰਵਾਰ ਸਾਡੇ ਇੱਥੇ ਆਫ ਹੁੰਦਾ ਜੀ, ਐਤਵਾਰ ਮੈਂ 1 ਵਜੇ ਤੱਕ ਬੈਠਦਾ ਜੀ। ਤੁਸੀਂ ਸਾਡੇ ਕੋਲ ਵਿਜ਼ਿਟ ਕਰ ਸਕਦੇ ਹੋ, ਮਿਲ ਸਕਦੇ ਹੋ। ਸਾਡੀ ਸਲਾਹ ਦੇਣ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਫੀਸ ਨਹੀਂ ਹੈਗੀ। ਸੋ ਜੇਕਰ ਤੁਸੀਂ ਨਸ਼ੇ ਛੱਡਣ ਸੰਬੰਧੀ ਜਾਣਕਾਰੀ ਲੈਣੀ ਹੈ, ਤੁਸੀਂ ਬੇਝਿਜਕ ਸਾਡੇ ਕੋਲ ਪਹੁੰਚ ਸਕਦੇ ਹੋ। ਤੁਸੀਂ ਆਪਣੇ ਬੱਚੇ ਨੂੰ ਲਿਆ ਸਕਦੇ ਹੋ, ਕਿਸੇ ਨੂੰ ਵੀ ਤੁਸੀਂ ਲੈ ਕੇ ਆ ਸਕਦੇ ਹੋ ਜਿਸ ਨੇ ਨਸ਼ਾ ਛੱਡਣਾ ਹੋਇਆ। ਸੋ ਹੁਣ ਆਪਾਂ ਗੱਲ ਕਰ ਸਕਦੇ ਹਾਂ ਕਿ ਨਸ਼ਾ ਕਿਸ ਤਰੀਕੇ ਨਾਲ ਛੱਡਿਆ ਜਾ ਸਕਦਾ ਹੈ। ਮੈਂ ਕਿਵੇਂ ਕਹਿ ਦਿੱਤਾ ਕਿ ਇੰਨੇ ਸੌਖੇ ਤਰੀਕੇ ਨਾਲ ਤੁਸੀਂ ਨਸ਼ਾ ਛੱਡ ਸਕਦੇ ਹੋ। ਦੋਸਤੋ, ਜਿਹੜਾ ਵੀ ਬੰਦਾ ਕੋਈ ਨਸ਼ਾ ਕਰਦਾ ਹੈ, ਉਸ ਨੂੰ ਵਿਟਾਮਿਨ ਡੀ, B12, iron, ਇਹਨਾਂ ਚੀਜ਼ਾਂ ਦੀ ਘਾਟ ਜਿਹੜੀ ਕਦੇ ਪੂਰੀ ਨਹੀਂ ਹੁੰਦੀ, ਕਿਉਂਕਿ ਇਹ ਐਕਸਟਰਾ ਉਸ ਦੇ ਵਿੱਚ ਨਸ਼ੇ ਵੱਲੋਂ ਮਿਲੀਆਂ ਜਾਂਦੀਆਂ ਸਰੀਰ ਨੂੰ। ਸੋ ਜੇਕਰ ਤੁਸੀਂ ਨਸ਼ਾ ਛੱਡਣ ਦੇ ਇੱਛੁਕ ਹੋ ਤਾਂ ਤੁਸੀਂ ਆਪਣਾ B12, D3, calcium, iron ਤੇ ਕੋਲੇਸਟ੍ਰੋਲ ਵਗੈਰਾ ਜ਼ਰੂਰ ਚੈੱਕ ਕਰਵਾਓ। ਇਹਨਾਂ ਨੂੰ ਚੈੱਕ ਕਰਵਾ ਕੇ ਤੁਸੀਂ ਜੇਕਰ ਤਾਂ ਖੁਦ ਚੈੱਕ ਕਰ ਸਕਦੇ ਹੋ ਵੀ ਕਿਹੜੀ ਚੀਜ਼ ਵਧੀ ਹੈ, ਕਿਹੜੀ ਘਟੀ ਹੈ, ਤਾਂ ਵੀ ਵਧੀਆ ਗੱਲ ਹੈ। ਕਿਸੇ ਆਪਣੇ ਨੇੜੇ ਦੇ ਕਿਸੇ ਡਾਕਟਰ ਨੂੰ, ਕਿਸੇ ਮਿੱਤਰ ਨੂੰ, ਮੈਡੀਕਲ ਵਾਲੇ ਨੂੰ ਦਿਖਾ ਸਕਦੇ ਹੋ। ਮੈਡੀਕਲ ਸਟੋਰ ਵਾਲੇ ਤੋਂ ਵੀ ਜੇਕਰ ਤੁਹਾਡੀਆਂ ਇਹ ਚੀਜ਼ਾਂ ਘਟੀਆਂ ਹੋਈਆਂ, ਜੇਕਰ ਤੁਸੀਂ ਸਿਰਫ ਇਹਨਾਂ ਚੀਜ਼ਾਂ ਦੀ ਹੀ ਪੂਰਤੀ ਲਈ ਦਵਾਈ ਮੈਡੀਕਲ ਸਟੋਰ ਤੋਂ ਲੈ ਲਈ, ਤਾਂ ਵੀ ਤੁਸੀਂ ਕਾਫੀ ਹੱਦ ਤੱਕ ਨਸ਼ੇ ਨੂੰ ਛੱਡ ਸਕਦੇ ਹੋ, ਕਿਉਂਕਿ ਜਦੋਂ ਸਰੀਰ ਦੇ ਵਿੱਚ ਕਿਸੇ ਚੀਜ਼ ਦੀ ਘਾਟ ਦੀ ਪੂਰਤੀ ਹੋ ਜਾਂਦੀ ਹੈ ਤਾਂ ਵੈਸੇ ਹੀ ਬੰਦੇ ਦਾ ਉਸ ਪਾਸੇ ਨੂੰ ਜਾਣ ਨੂੰ ਦਿਲ ਨਹੀਂ ਕਰਦਾ। ਕਿਉਂਕਿ ਜ਼ਿਆਦਾਤਰ ਲੋਕੀ ਨਸ਼ਾ ਇਸ ਕਰਕੇ ਨਹੀਂ ਛੱਡ ਪਾਉਂਦੇ ਕਿਉਂਕਿ ਜਦੋਂ ਉਹ ਨਸ਼ਾ ਛੱਡਦੇ ਆ ਤਾਂ ਉਹਨਾਂ ਨੂੰ ਵੀਕਨੈਸ, ਥਕਾਵਟ, ਲੱਤਾਂ ਦਰਦ, ਲੂਜ਼ ਮੋਸ਼ਨ, ਕਨਸਟੀਪੇਸ਼ਨ, ਇਹਨਾਂ ਚੀਜ਼ਾਂ ਦੀ ਸਮੱਸਿਆ ਆ ਜਾਂਦੀ ਹੈ। ਸੋ ਜੇਕਰ ਤੁਸੀਂ ਥੋੜ੍ਹਾ ਜਿਹਾ ਵੀ ਤੁਹਾਡਾ ਮਨ ਹੈਗਾ ਨਸ਼ਾ ਛੱਡਣ ਦਾ, ਤਾਂ ਤੁਸੀਂ ਇਹ ਵਾਲੇ ਟੈਸਟ ਜਿਹੜੇ ਮੈਂ ਤੁਹਾਨੂੰ ਦੱਸਿਆ, ਮੈਂ ਸਕਰੀਨ ਦੇ ਉੱਤੇ ਲਾ ਦਿਆਂਗਾ, ਤੁਸੀਂ ਦੇਖ ਸਕਦੇ ਹੋ। ਸੋ ਇਹ ਟੈਸਟ ਤੁਸੀਂ ਜ਼ਰੂਰ ਕਰਵਾਓ। ਇਹਨਾਂ ਟੈਸਟਾਂ ਦੇ ਜ਼ਰੀਏ ਤੁਹਾਡੇ ਸਰੀਰ 'ਚ ਹੋ ਰਹੀਆਂ ਘਾਟਾਂ ਦੀ ਤੁਸੀਂ ਪੂਰਤੀ ਕਰ ਸਕਦੇ ਹੋ। ਫਿਰ ਤੁਹਾਨੂੰ ਨਸ਼ਾ ਛੱਡਣਾ ਬਹੁਤ ਆਸਾਨ ਅਤੇ ਸੌਖਾ ਹੋ ਜਾਵੇਗਾ। ਤੇ ਜੇਕਰ ਇਹ ਟੈਸਟ ਕਰਵਾਉਣ ਤੋਂ ਬਾਅਦ ਤੁਹਾਨੂੰ ਇਹ ਟੈਸਟ ਨਹੀਂ ਸਮਝ ਆ ਰਹੇ, ਤਾਂ ਤੁਸੀਂ ਸਾਡੇ ਕੋਲ ਇਹ ਟੈਸਟ WhatsApp ਦੇ ਜ਼ਰੀਏ ਭੇਜ ਸਕਦੇ ਹੋ। ਅਸੀਂ ਤੁਹਾਨੂੰ ਦੱਸ ਦਿਆਂਗੇ ਕਿ ਤੁਹਾਨੂੰ ਕੀ ਖਾਣਾ ਚਾਹੀਦਾ, ਕੀ ਨਹੀਂ ਖਾਣਾ ਚਾਹੀਦਾ। B12, D3 ਇਹ ਕਿਹਨਾਂ ਚੀਜ਼ਾਂ ਤੋਂ ਲੈ ਸਕਦੇ ਹੋ ਜਾਂ ਤੁਸੀਂ ਮੈਡੀਕਲ ਸਟੋਰ ਤੋਂ ਡਾਇਰੈਕਟਲੀ ਲੈ ਸਕਦੇ ਹੋ। ਸੋ ਬਹੁਤ ਆਸਾਨ ਹੈ, ਜੇਕਰ ਤੁਸੀਂ ਥੋੜ੍ਹੀ ਜਿਹੀ ਹਿੰਮਤ ਕਰੋਗੇ ਤਾਂ ਤੁਸੀਂ ਨਸ਼ਾ ਛੱਡ ਸਕਦੇ ਹੋ। ਇੱਕ ਵਾਰੀ ਇਸ ਦਲਦਲ ਦੇ ਵਿੱਚੋਂ ਬਾਹਰ ਆ ਕੇ ਦੇਖੋ, ਤੁਸੀਂ ਖੁਦ ਬਹੁਤ ਜ਼ਿਆਦਾ ਆਪਣੇ ਆਪ ਨੂੰ ਬੈਟਰ ਫੀਲ ਕਰੋਗੇ, ਤੁਹਾਡੀ ਬਹੁਤ ਸਾਰੀਆਂ ਸਮੱਸਿਆਵਾਂ ਠੀਕ ਹੋ ਜਾਣਗੀਆਂ। ਦੇਖੋ, ਜਦੋਂ ਕੋਈ ਨਸ਼ਾ ਕਰਦਾ ਏ, ਇੱਕਦਮ ਜੇਕਰ ਤੁਸੀਂ ਨਸ਼ਾ ਛੱਡੋਗੇ ਬਿਨਾਂ ਐਦਾਂ ਦੇ ਟਰੀਟਮੈਂਟਾਂ ਤੋਂ, ਤਾਂ ਉਨੀ ਘਾਟ ਜਿੰਨੀ ਨਸ਼ਾ ਤੁਹਾਨੂੰ ਐਨਰਜੀ ਦੇ ਰਿਹਾ ਹੁੰਦਾ, ਉਨੀ ਐਨਰਜੀ ਤੁਹਾਨੂੰ ਹੋਰ ਤਾਂ ਨਹੀਂ ਕਿਸੇ ਚੀਜ਼ ਤੋਂ ਮਿਲਣੀ, ਨਾ ਕਿ ਰੋਟੀ ਚੋਂ, ਨਾ ਕਿਸੇ ਹੋਰ ਚੀਜ਼ ਤੋਂ। ਪਰ ਜੇਕਰ ਤੁਸੀਂ ਥੋੜ੍ਹੀ ਜਿਹੀ ਹਿੰਮਤ ਕਰੋਗੇ ਆਪਣੇ ਇਹਨਾਂ ਟੈਸਟਾਂ ਦੀ, ਜਿਹੜੀ ਤੁਹਾਡੇ ਸਰੀਰ ਦੇ ਵਿੱਚ ਘਾਟ ਹੈ, ਟੈਸਟਾਂ ਦੇ ਜ਼ਰੀਏ ਤੁਸੀਂ ਪੂਰੀ ਕਰੋਗੇ ਤੇ ਨਾਲ ਤੁਸੀਂ ਜਿਹੜੀਆਂ ਮੈਂ ਤੁਹਾਨੂੰ ਅੱਜ ਚੀਜ਼ਾਂ ਦੱਸਾਂਗਾ ਤੁਸੀਂ ਖਾਓਗੇ, ਤਾਂ ਤੁਸੀਂ ਦਿਨਾਂ ਦੇ ਵਿੱਚ ਨਸ਼ਾ ਛੱਡ ਸਕਦੇ ਹੋ। ਸਿਰਫ 4 ਕੁ ਦਿਨ ਦੀ ਔਖੀ ਜ਼ਰੂਰ ਹੋ ਸਕਦੀ ਹੈ ਤੁਹਾਨੂੰ। ਉਸ ਦੇ ਲਈ ਵੱਧ ਤੋਂ ਵੱਧ ਕੀ ਹੈ ਕਿ ਪਿੰਜਣੀਆਂ 'ਚ ਦਰਦ ਜਾਂ ਤਾਂ ਹੋ ਸਕਦਾ ਤੁਹਾਨੂੰ ਨੀਂਦ ਨਾ ਆਵੇ। ਉਹਨਾਂ ਲਈ ਕੀ ਕਰਨਾ ਉਹ ਮੈਂ ਤੁਹਾਨੂੰ ਅੱਗੇ ਦੱਸ ਦਿੰਦਾ, ਤੁਸੀਂ ਉਸ ਦੇ ਵਿੱਚੋਂ ਵੀ ਨਿਕਲ ਸਕਦੇ ਹੋ। ਤੁਸੀਂ ਮਤਲਬ ਨਸ਼ਾ ਛੱਡ ਕੇ ਆਪਣੇ ਸਰੀਰ ਨੂੰ ਹੋਰ ਬੈਟਰ ਬਣਾ ਸਕਦੇ ਹੋ। ਬਾਕੀ ਜੇਕਰ ਦੋਸਤੋ ਗੱਲ ਕਰੀਏ ਨਸ਼ਾ ਛੱਡਣ ਤੋਂ ਬਾਅਦ, ਕਈ ਬੰਦੇ ਕਹਿੰਦੇ ਆ ਕਿ ਸਾਡੇ ਨੱਕ 'ਚੋਂ ਪਾਣੀ ਆਉਂਦਾ ਏ, ਅੱਖਾਂ 'ਚੋਂ ਪਾਣੀ ਆਉਂਦਾ ਏ, ਬੋਲਣ ਲੱਗੇ ਮੂੰਹ 'ਚੋਂ ਪਾਣੀ ਆਉਂਦਾ ਏ। ਸੋ ਇਹ ਵੀ ਕਾਰਨ ਹੋ ਜਾਂਦਾ ਏ। ਦੂਸਰਾ ਹੁੰਦਾ ਕਿ ਕਈ ਵਾਰੀ ਕਨਸਟੀਪੇਸ਼ਨ, ਕਬਜ਼ ਰਹਿਣ ਲੱਗ ਜਾਂਦੀ ਹੈ, ਛਿੱਕਾਂ ਜ਼ੁਕਾਮ ਬਹੁਤ ਜ਼ਿਆਦਾ ਲੱਗ ਜਾਂਦਾ ਏ, ਤੇ ਜਿਵੇਂ ਕਿ ਮੈਂ ਪਹਿਲਾਂ ਦੱਸਿਆ ਸੀ ਕਿ ਪਿੰਜਣੀਆਂ 'ਚ ਦਰਦ ਹੋਣ ਲੱਗ ਜਾਂਦਾ ਏ। ਜੇਕਰ ਪਹਿਲਾਂ ਆਪਾਂ ਕਰੀਏ ਛਿੱਕਾਂ ਜ਼ੁਕਾਮ ਦੀ ਗੱਲ, ਨੱਕ 'ਚੋਂ ਪਾਣੀ ਆਉਣਾ, ਮੂੰਹ 'ਚੋਂ ਪਾਣੀ ਆਉਣਾ, ਇਹ ਕੀ ਹੁੰਦਾ ਕਿ ਨਸ਼ਾ ਕਰਦੇ ਸਮੇਂ ਜੇਕਰ ਕੋਈ ਪੋਸਤ ਵਗੈਰਾ ਖਾ ਰਿਹਾ ਤਾਂ ਉਸਦੇ ਪੇਟ 'ਚ ਹੀ ਕੀੜੇ ਹੋ ਜਾਂਦੇ ਆ, ਉਸੇ ਵਜ੍ਹਾ ਕਰਕੇ ਕਨਸਟੀਪੇਸ਼ਨ ਰਹਿਣ ਲੱਗ ਜਾਂਦੀ ਹੈ। ਕੀੜੇ ਪੇਟ 'ਚ ਹੋਣ ਕਾਰਨ ਮੂੰਹ 'ਚੋਂ ਪਾਣੀ ਆਉਣਾ, ਛਿੱਕਾਂ ਜ਼ੁਕਾਮ ਲੱਗਣਾ, ਇਹ ਬਹੁਤ ਕਾਮਨ ਹੁੰਦਾ ਹੈ। ਜੇਕਰ ਤੁਹਾਨੂੰ ਵਾਰ-ਵਾਰ ਛਿੱਕ, ਕਿਸੇ ਨੂੰ ਵੀ ਜੇਕਰ ਛਿੱਕਾਂ ਜ਼ੁਕਾਮ ਦੀ ਇਕੱਲੀ ਸਮੱਸਿਆ ਤੁਹਾਡੀ ਨਹੀਂ ਠੀਕ ਹੋ ਰਹੀ, ਤਾਂ ਹੋ ਸਕਦਾ ਤੁਹਾਡੇ ਪੇਟ 'ਚ ਕੀੜੇ ਹੋਣ। ਪੇਟ ਦੇ ਕੀੜੇ ਲਈ ਤੁਸੀਂ ਵੜਿੰਗਾ ਰਿਸ਼ਟ ਪੀ ਸਕਦੇ ਹੋ, ਮੈਡੀਕਲ ਸਟੋਰ ਤੋਂ ਮਿਲ ਜਾਂਦਾ ਜੀ, ਕਿਸੇ ਪੰਸਾਰੀ ਤੋਂ ਤੁਹਾਨੂੰ ਮਿਲ ਜੇਗਾ। ਇਸ ਦਾ ਇੱਕ ਚਮਚ ਜੇਕਰ ਤੁਹਾਨੂੰ ਘੱਟ ਪ੍ਰੋਬਲਮ ਹੈਗੀ ਹੈ, ਜੇਕਰ ਤੁਹਾਨੂੰ ਜ਼ਿਆਦਾ ਸਮੱਸਿਆ ਹੈਗੀ ਤਾਂ ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮੀ ਇਸ ਲਿਕੁਇਡ ਦਾ ਤੁਸੀਂ ਪੀ ਸਕਦੇ ਹੋ। ਇਸ ਦੇ ਨਾਲ ਤੁਹਾਡੀ ਛਿੱਕਾਂ ਜ਼ੁਕਾਮ ਦੀ ਸਮੱਸਿਆ, ਕਨਸਟੀਪੇਸ਼ਨ ਦੀ ਸਮੱਸਿਆ ਇਹ ਠੀਕ ਹੋ ਜਾਏਗੀ। ਪੇਟ ਦੇ ਕੀੜੇ ਠੀਕ ਹੋਣਗੇ, ਤੁਹਾਡੇ ਚਿਹਰੇ ਤੇ ਰੌਣਕ ਆਏਗੀ, ਤੁਸੀਂ ਤੰਦਰੁਸਤ ਹੋਵੋਗੇ। ਬਾਕੀ ਜੇਕਰ ਗੱਲ ਕਰੀਏ ਆਪਾਂ ਪਿੰਜਣੀਆਂ 'ਚ ਦਰਦ ਦੀ, ਤਾਂ ਇਸ ਦੇ ਲਈ ਤੁਸੀਂ ਅਸ਼ਵਗੰਧਾ ਦਾ ਇੱਕ ਚਮਚ ਸ਼ਾਮੀ ਜਾਂ ਸਵੇਰੇ ਤੁਸੀਂ ਪਾਣੀ ਨਾਲ ਲੈ ਸਕਦੇ ਹੋ। ਜੇਕਰ ਤੁਹਾਡੇ ਆਪਣੇ ਘਰ ਦਾ ਦੁੱਧ ਹੈਗਾ ਤਾਂ ਤੁਸੀਂ ਦੁੱਧ ਨੂੰ ਕਾੜ ਕੇ ਪੀਓ, ਉਸ ਦੇ ਨਾਲ ਲੈ ਸਕਦੇ ਹੋ। ਸੋ ਜੇਕਰ ਤੁਹਾਨੂੰ ਲੱਗਦਾ ਕਿ ਜ਼ਿਆਦਾ ਵੀਕਨੈਸ ਫੀਲ ਹੋ ਰਹੀ ਹੈ ਤਾਂ ਇਸ ਨੂੰ ਦੋ ਟਾਈਮ ਤੁਸੀਂ ਲੈ ਸਕਦੇ ਹੋ, ਇੱਕ ਇੱਕ ਚਮਚ।
ਇਸ ਦੇ ਨਾਲ ਕਿਸੇ ਤਰ੍ਹਾਂ ਦੀ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਏਗੀ। ਤੇ ਬਾਕੀ ਜੇਕਰ ਹੁਣ ਆਪਾਂ ਗੱਲ ਕਰੀਏ ਕਿ ਕਈਆਂ ਨੂੰ ਕੀ ਹੁੰਦਾ ਕਿ ਨਸ਼ਾ ਛੱਡਣ ਤੋਂ ਬਾਅਦ ਲੂਜ਼ ਮੋਸ਼ਨ ਟਾਈਪ ਦੀ ਹੋਣ ਲੱਗ ਜਾਂਦਾ ਹੈ ਨਾ, ਲੱਗਦਾ ਕਿ ਪੇਟ ਖਰਾਬ ਹੋ ਰਿਹਾ ਹੈ, ਤਾਂ ਤੁਸੀਂ ਬਿਲਕੁਲ ਉਸ ਦੇ ਵਾਸਤੇ ਘਬਰਾਓ ਨਾ। ਉਸ ਦੇ ਲਈ ਤੁਸੀਂ ਰਾਤ ਨੂੰ ਤ੍ਰਿਫਲਾ ਚੂਰਨ ਲੈ ਕੇ ਸੌਂ ਸਕਦੇ ਹੋ। ਉਸ ਦੇ ਨਾਲ ਇੱਕ ਦੋ ਦਿਨ ਜ਼ਰੂਰ ਤੁਹਾਨੂੰ ਦਿੱਕਤ ਆ ਸਕਦੀ ਹੈ, ਬਟ ਉਸ ਦੇ ਨਾਲ ਕੀ ਹੋਣਾ ਕਿ ਤੁਹਾਡੀ ਆਂਤੜੀਆਂ ਦੀ ਸਫਾਈ ਸ਼ੁਰੂ ਹੋ ਜਾਣੀ ਹੈ। ਜੇਕਰ ਫਿਰ ਵੀ ਤੁਹਾਨੂੰ ਦਿੱਕਤ ਆ ਰਹੀ ਹੈ ਕਿ ਨਸ਼ੇ ਸਮੇਂ ਤੁਹਾਨੂੰ ਲੂਜ਼ ਮੋਸ਼ਨ ਨਹੀਂ ਸੀਗੇ, ਬਟ ਨਸ਼ਾ ਛੱਡਣ ਤੋਂ ਬਾਅਦ ਤੁਹਾਨੂੰ ਲੂਜ਼ ਮੋਸ਼ਨ ਦੀ ਦਿੱਕਤ ਆ ਰਹੀ ਹੈ, ਤਾਂ ਹੋ ਸਕਦਾ ਕਿ ਤੁਹਾਨੂੰ ਸੰਗ੍ਰਹਿਣੀ ਦੇ ਲੱਛਣ ਹੋਣ। ਉਹ ਨਸ਼ੇ ਨਾਲ ਕਈ ਵਾਰ ਇਹ ਕਵਰ ਹੋ ਜਾਂਦੇ ਆ। ਆਪਾਂ ਨੂੰ ਲੱਗਦਾ ਹੁੰਦਾ ਕਿ ਸ਼ਾਇਦ ਨਸ਼ਾ ਛੱਡਣ ਨਾਲ ਲੂਜ਼ ਮੋਸ਼ਨ ਹੋ ਗਏ, ਬਟ ਐਦਾਂ ਨਹੀਂ ਹੁੰਦਾ। ਨਸ਼ਾ ਛੱਡਣ ਨਾਲ ਜੇਕਰ ਤੁਹਾਨੂੰ ਲੂਜ਼ ਮੋਸ਼ਨ ਦੀ ਪ੍ਰੋਬਲਮ ਆ ਰਹੀ ਹੈ, ਤਾਂ ਹੋ ਸਕਦਾ ਤੁਹਾਨੂੰ ਸੰਗ੍ਰਹਿਣੀ ਦੀ ਸਮੱਸਿਆ ਹੋਵੇ। ਤੇ ਇਸ ਦੇ ਵਾਸਤੇ ਤੁਸੀਂ ਸਾਡੇ ਨਾਲ ਫੋਨ ਕਾਲ ਤੇ ਗੱਲ ਕਰ ਸਕਦੇ ਹੋ। ਅਸੀਂ ਤੁਹਾਨੂੰ ਸਮਝਾ ਦਿਆਂਗੇ, ਤੁਹਾਡੀ ਗੱਲ ਸੁਣ ਕੇ ਤੁਹਾਨੂੰ ਦੱਸ ਦਿਆਂਗੇ ਤੁਹਾਨੂੰ ਕੀ ਕਰਨਾ ਚਾਹੀਦਾ। ਬਾਕੀ ਲੂਜ਼ ਮੋਸ਼ਨ ਵਾਸਤੇ ਤੁਸੀਂ ਮੈਡੀਕਲ ਸਟੋਰ ਤੋਂ ਕੋਈ ਨਾਰਮਲ ਆਪਣੇ ਨੇੜੇ ਤੋਂ ਕੋਈ ਟੈਬਲੇਟ ਲੈ ਸਕਦੇ ਹੋ। ਬਾਕੀ ਜੇਕਰ ਆਯੁਰਵੇਦ ਦੇ ਵਿੱਚ ਗੱਲ ਕਰੀਏ ਤਾਂ ਤੁਸੀਂ ਪੰਸਾਰੀ ਤੋਂ ਕਬੀਲਾ ਲੈ ਕੇ ਉਸਦੀ ਇੱਕ ਦੋ ਚੁਟਕੀਆਂ ਦਹੀਂ 'ਚ ਪਾ ਕੇ ਖਾ ਸਕਦੇ ਹੋ। ਉਸ ਦੇ ਨਾਲ ਵੀ ਤੁਹਾਡੀ ਇਹ ਸਮੱਸਿਆ ਠੀਕ ਹੋ ਜਾਏਗੀ। ਤੇ ਹੁਣ ਜੇਕਰ ਆਪਾਂ ਗੱਲ ਕਰੀਏ ਕਿ ਜ਼ਿਆਦਾ ਵੀਕਨੈਸ ਫੀਲ ਹੋ ਰਹੀ ਹੈ, ਤੁਰ ਫਿਰ ਨਹੀਂ ਹੋ ਰਿਹਾ, ਨੀਂਦ ਜ਼ਿਆਦਾ ਆ ਰਹੀ ਹੈ, ਤਾਂ ਪਹਿਲੀ ਗੱਲ ਤਾਂ ਜਿਹੜੇ ਮੈਂ ਤੁਹਾਨੂੰ ਪਹਿਲਾਂ ਟੈਸਟ ਦੱਸੇ ਆ ਉਹ ਬਹੁਤ ਜ਼ਰੂਰੀ ਹੈ ਜੀ, ਤੁਸੀਂ ਉਹ ਕਰਵਾ ਲਿਓ। ਉਹਨਾਂ ਦੇ ਨਾਲ ਤੁਹਾਡੀ ਕਾਫੀ ਹੱਦ ਤੱਕ ਬਾਡੀ ਦੀ ਰਿਕਵਰੀ ਹੋ ਜਾਏਗੀ। ਤੇ ਜੇਕਰ ਜ਼ਿਆਦਾ ਵੀਕਨੈਸ ਫੀਲ ਹੋ ਰਹੀ ਹੈ ਤਾਂ ਤੁਸੀਂ ਇੱਕ ਕੰਮ ਜ਼ਰੂਰ ਕਰਨਾ ਜੀ, ਤੁਸੀਂ ਇੱਕ ਦਿਨ ਛੱਡ ਕੇ ਇੱਕ ਗਲਾਸ ਅਨਾਰ ਦਾ ਜੂਸ, ਉਸ ਦੇ ਵਿੱਚ ਤੁਸੀਂ ਦੋ ਕਣਕ ਦੇ ਦਾਣੇ ਜਿੰਨਾ ਜਾਂ ਇੱਕ ਕਣਕ ਦੇ ਦਾਣੇ ਜਿੰਨਾ ਚੂਨਾ ਮਿਕਸ ਕਰਕੇ ਸਵੇਰੇ ਖਾਲੀ ਪੇਟ ਜਾਂ 10 ਵਜੇ ਤੋਂ ਪਹਿਲਾਂ ਪਹਿਲਾਂ ਕਿਸੇ ਵੀ ਟਾਈਮ ਇਸ ਨੂੰ ਪੀ ਲੈਣਾ ਹੈ। ਇਸ ਦੇ ਨਾਲ ਕੀ ਹੋਣਾ ਕਿ ਤੁਹਾਡੇ ਬਾਡੀ ਦੇ ਰੈੱਡ ਸੈੱਲ ਡਿਵੈਲਪ ਹੋਣਗੇ, ਤੁਹਾਡੀ ਬਾਡੀ 'ਚ ਇੱਕਦਮ ਐਨਰਜੀ ਆਏਗੀ, ਜਾਨ ਪਏਗੀ। ਜਿਹੜੀ ਐਨਰਜੀ ਤੁਹਾਨੂੰ ਨਸ਼ੇ ਤੋਂ ਮਿਲ ਰਹੀ ਹੈ, ਇੱਕ ਦੋ ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਉਹ ਅਨਾਰ ਦੇ ਜੂਸ ਤੋਂ ਮਿਲਣ ਲੱਗ ਜਾਏਗੀ ਚੂਨਾ ਮਿਕਸ ਹੋਣ ਤੋਂ ਬਾਅਦ। ਸੋ ਇਹ ਤੁਸੀਂ ਰੋਜ਼ ਨਹੀਂ ਪੀਣਾ ਹੈਗਾ ਜੀ, ਤੁਸੀਂ ਇੱਕ ਦਿਨ ਛੱਡ ਕੇ ਤਕਰੀਬਨ ਜੇਕਰ ਤੁਸੀਂ ਇੱਕ ਮਹੀਨਾ ਵੀ ਪੀ ਲਿਆ ਤਾਂ ਤੁਹਾਡੀ ਬਾਡੀ ਦੀ ਪੂਰੀ ਤਰ੍ਹਾਂ ਰਿਕਵਰੀ ਜਿਹੜੀ ਹੈਗੀ ਆ ਹੋ ਜਾਏਗੀ। ਤੁਹਾਨੂੰ ਬਹੁਤ ਜ਼ਿਆਦਾ ਐਨਰਜੀ ਫੀਲ ਹੋਏਗੀ, ਤੁਹਾਨੂੰ ਬੈਟਰ ਫੀਲ ਹੋਏਗਾ, ਤੁਹਾਡੀ ਕਾਫੀ ਸਾਰੀਆਂ ਸਮੱਸਿਆਵਾਂ ਇਸ ਦੇ ਨਾਲ ਠੀਕ ਹੋਣਗੀਆਂ। ਦੋਸਤੋ, ਨਸ਼ਾ ਛੱਡਣ ਵਾਲੇ ਪੇਸ਼ੈਂਟ ਨੂੰ ਇੱਕ ਦਿੱਕਤ ਹੋਰ ਆ ਜਾਂਦੀ ਹੈ ਕਿ ਉਹਨਾਂ ਦੀ ਨੀਂਦ ਘਟ ਜਾਂਦੀ ਹੈ ਜਾਂ ਫਿਰ ਨੀਂਦ ਆਉਂਦੀ ਹੀ ਨਹੀਂ। ਸੋ ਇਸ ਦੇ ਲਈ ਤੁਸੀਂ ਕੀ ਕਰ ਸਕਦੇ ਹੋ? ਜੇਕਰ ਤਾਂ ਤੁਸੀਂ ਪਿੰਡ 'ਚ ਰਹਿੰਦੇ ਹੋ ਤਾਂ ਤੁਸੀਂ ਕਹੀ ਚਲਾ ਸਕਦੇ ਹੋ। ਜੇਕਰ ਤੁਹਾਨੂੰ ਲੱਗਦਾ ਕਿ ਮੈਂ ਕੀ ਕਹਿ ਰਿਹਾ ਕਿ ਬਾਡੀ 'ਚ ਵੀਕਨੈਸ ਤਾਂ ਪਹਿਲਾਂ ਹੀ ਆ, ਉਹ ਤੋਂ ਮੈਂ ਕਹੀ ਚਲਾਉਣ ਨੂੰ ਕਹਿ ਰਿਹਾ, ਤਾਂ ਨਾਲ ਨਾਲ ਜਿਹੜੇ ਮੈਂ ਤੁਹਾਨੂੰ ਪਹਿਲਾਂ ਤਰੀਕੇ ਦੱਸੇ ਆ, ਨੁਸਖੇ ਦੱਸੇ ਆ ਜਾਂ ਤੁਹਾਨੂੰ ਟੈਸਟ ਦੱਸੇ ਆ, ਉਹ ਜੇਕਰ ਉਹਨਾਂ ਦੀ ਪੂਰਤੀ ਹੁੰਦੀ ਹੈ ਤਾਂ ਤੁਹਾਡੀ ਵੀਕਨੈਸ ਦੂਰ ਹੋ ਜਾਏਗੀ। ਸੋ ਕਹੀ ਚਲਾਉਣ ਨਾਲ ਬਾਡੀ 'ਚ ਥਕਾਵਟ ਆਏਗੀ, ਜਿਸ ਤੋਂ ਬਾਅਦ ਤੁਹਾਨੂੰ ਨੀਂਦ ਆਏਗੀ, ਮਤਲਬ ਕਿ ਹਾਰਡ ਵਰਕ ਜੇਕਰ ਤੁਸੀਂ ਕਰੋਗੇ। ਦੂਸਰਾ, ਤੁਸੀਂ ਸੈਰ ਕਰ ਸਕਦੇ ਹੋ ਲੰਮੀ ਨਿੱਘ ਪੱਟ ਕੇ, ਉਸ ਦੇ ਨਾਲ ਵੀ ਤੁਹਾਨੂੰ ਫਾਇਦਾ ਹੋਏਗਾ। ਜੇਕਰ ਫਿਰ ਵੀ ਤੁਹਾਨੂੰ ਲੱਗਦਾ ਕਿ ਇਹਨਾਂ ਚੀਜ਼ਾਂ ਨਾਲ ਵੀ ਨੀਂਦ ਨਹੀਂ ਆ ਰਹੀ, ਤਾਂ ਤੁਸੀਂ ਸੌਣ ਵੇਲੇ ਰਾਤ ਨੂੰ ਘਰ ਦਾ ਬਣਿਆ ਹੋਇਆ ਦੇਸੀ ਘਿਓ ਨੱਕ 'ਚ ਇੱਕ ਇੱਕ ਡ੍ਰੌਪ ਪਾ ਲਿਆ ਕਰੋ। ਉਸ ਦੇ ਨਾਲ ਤੁਹਾਨੂੰ ਬਹੁਤ ਛੇਤੀ ਤੇ ਬਹੁਤ ਵਧੀਆ ਨੀਂਦ ਆਏਗੀ। ਫਿਰ ਵੀ ਜੇ ਦਿੱਕਤ ਆ ਰਹੀ ਹੈ ਤਾਂ ਤੁਸੀਂ ਮੈਨੂੰ ਫੋਨ ਕਾਲ ਕਰ ਸਕਦੇ ਹੋ।
ਸੋ ਦੋਸਤੋ, ਅੱਜ ਦੀ ਜਿਹੜੀ ਜਾਣਕਾਰੀ ਹੈ, ਮੇਰੀ ਇੱਕ ਰਿਕੁਐਸਟ ਹੈ ਤੁਹਾਨੂੰ ਕਿ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਬਹੁਤ ਸਾਰੀਆਂ ਮਾਵਾਂ ਤੰਗ ਹੈ ਜੀ ਇਸ ਚੀਜ਼ ਤੋਂ, ਬਹੁਤ ਸਾਰੇ ਪਿਓ ਤੰਗ ਹੈਗੇ ਆ, ਫੈਮਿਲੀਜ਼ ਤੰਗ ਹੈਗੀਆਂ। ਤੁਸੀਂ ਇਹ ਸੋਚ ਕੇ ਹੀ ਵੀਡੀਓ ਸ਼ੇਅਰ ਕਰਦੇ ਹੋ ਕਿ ਤੁਹਾਡੇ ਇੱਕ ਸ਼ੇਅਰ ਨਾਲ ਕਿਸੇ ਦੀ ਧੀ ਪੁੱਤ ਦੀ ਜਿਹੜੀ ਜ਼ਿੰਦਗੀ ਹੈ ਉਹ ਬਚ ਸਕਦੀ ਹੈ, ਕਿਉਂਕਿ ਜਿਸ ਤਨ ਲਾਗੇ ਸੋ ਤਨ ਜਾਣੇ, ਜਿਨ੍ਹਾਂ ਤੇ ਬੀਤਦੀ ਹੁੰਦੀ ਹੈ ਪਤਾ ਉਹਨਾਂ ਨੂੰ ਹੁੰਦਾ ਜੀ। ਸੋ ਜੇਕਰ ਹੋ ਸਕੇ ਵੀਡੀਓ ਸ਼ੇਅਰ ਕਰ ਦਿਓ। ਬਾਕੀ ਜੇਕਰ ਤੁਸੀਂ ਕਿਸੇ ਤਰ੍ਹਾਂ ਦੀ ਜਾਣਕਾਰੀ ਲੈਣੀ ਚਾਹੁੰਦੇ ਹੋ, ਤੁਹਾਡਾ ਮਨ ਹੈਗਾ ਕਿ ਤੁਸੀਂ ਨਸ਼ਾ ਛੱਡਣਾ ਚਾਹੁੰਦੇ ਹੋ, ਤਾਂ ਤੁਸੀਂ ਮੇਰੇ ਕੋਲ ਪਹੁੰਚ ਕਰ ਸਕਦੇ ਹੋ। ਤੁਹਾਨੂੰ ਹੌਸਲਾ ਦਿਆਂਗੇ, ਤੁਹਾਨੂੰ ਡਿਟੇਲ ਦੇ ਵਿੱਚ ਦੱਸਾਂਗੇ ਕਿ ਤੁਸੀਂ ਕਿਸ ਤਰੀਕੇ ਨਾਲ ਇਸ ਦਲਦਲ ਦੇ ਵਿੱਚੋਂ ਨਿਕਲ ਸਕਦੇ ਹੋ। ਮੇਰੇ ਕੋਲ ਆ ਕੇ ਤੁਸੀਂ ਸਲਾਹ ਲੈ ਸਕਦੇ ਹੋ, ਹੋਰ ਵਧੀਆ ਤਰੀਕੇ ਨਾਲ ਆਪਾਂ ਬੈਠ ਕੇ ਗੱਲ ਕਰ ਸਕਦੇ ਹਾਂ, ਤੁਹਾਡੀ ਸੁਣਾਂਗੇ ਜੀ ਕਿ ਜੇਕਰ ਤੁਹਾਨੂੰ ਨਸ਼ੇ ਨਾਲ ਇਹ ਵਾਲੀਆਂ ਦਿੱਕਤਾਂ ਆ ਰਹੀਆਂ ਤਾਂ ਤੁਸੀਂ ਉਸ ਦੇ ਵਿੱਚੋਂ ਕਿਵੇਂ ਨਿਕਲ ਸਕਦੇ ਹੋ। ਸੋ ਮੈਨੂੰ ਦਿਓ ਆਗਿਆ, ਨੈਕਸਟ ਵੀਡੀਓ 'ਚ ਜਲਦ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।